ਦੋਸਤੋ, ਇੱਕ ਵੇਲਾ ਸੀ ਜਦੋਂ ਭਾਰਤ ਦੇ ਕਲਕੱਤੇ ਤੋਂ ਚੱਲ ਕੇ ਇੱਕ ਬੱਸ ਬਾਏ ਰੋਡ 8000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੰਗਲੈਂਡ ਦੇ ਸ਼ਹਿਰ ਲੰਡਨ ਸਵਾਰੀਆਂ ਲੈ ਕੇ ਪਹੁੰਚਦੀ ਹੁੰਦੀ ਸੀ। 8000 ਕਿਲੋਮੀਟਰ ਦੀ ਇਸ ਲੰਮੀ ਸੜਕ ਨੂੰ ਦੁਨੀਆ ਦੇ ਸਭ ਤੋਂ ਲੰਮੇ ਰੂਟ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਕੀ ਹੈ ਪੂਰੀ ਕਹਾਣੀ ਕਲਕੱਤੇ ਤੋਂ ਲੰਡਨ ਜਾਣ ਵਾਲੀ ਇਸ ਬੱਸ ਦੀ? ਕਦੋਂ ਅਤੇ ਕਿਸ ਨੇ ਇਸ ਨੂੰ ਸ਼ੁਰੂ ਕੀਤਾ ਸੀ? ਭਾਰਤ ਤੋਂ ਇੰਗਲੈਂਡ ਤੱਕ ਦਾ ਕਿੰਨਾ ਕਿਰਾਇਆ ਹੁੰਦਾ ਸੀ ਤੇ ਕੀ punjab ਵਿੱਚ ਵੀ ਇਹ ਬੱਸ ਲੰਘ ਕੇ ਜਾਂਦੀ ਸੀ? ਕਲਕੱਤੇ ਤੋਂ ਲੈ ਕੇ ਲੰਡਨ ਪਹੁੰਚਣ ਤੱਕ ਇਸ ਬੱਸ ਨੂੰ ਕਿੰਨਾ ਸਮਾਂ ਲੱਗਦਾ ਸੀ? ਕਲਕੱਤੇ ਤੋਂ ਲੰਡਨ ਜਾਂਦੀ ਬੱਸ ਬਾਰੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਭਾਰਤ ਤੋਂ ਲੰਡਨ ਜਾਣ ਵਾਲੀ ਇਸ ਬੱਸ ਨੂੰ ਅਲਬਰਟ ਟਰੈਵਲ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਕਈ ਦੇਸ਼ਾਂ ਵਿੱਚੋਂ ਹੋ ਕੇ ਕਲਕੱਤੇ ਤੋਂ ਲੰਡਨ ਪਹੁੰਚਣ ਵਾਲੀ ਇਸ ਬੱਸ ਨੂੰ ਪਹਿਲੀ ਵਾਰ 15 ਅਪ੍ਰੈਲ ਸੰਨ 1957 ਦੇ ਵਿੱਚ ਸ਼ੁਰੂ ਕੀਤਾ ਗਿਆ। ਇਹ ਬੱਸ ਕਲਕੱਤੇ ਤੋਂ ਚੱਲ ਕੇ ਦਿੱਲੀ ਆ ਕੇ ਰੁਕਦੀ ਤੇ ਉਸ ਤੋਂ ਬਾਅਦ punjab ਸ੍ਰੀ ਅੰਮ੍ਰਿਤਸਰ ਸਾਹਿਬ ਇਸ ਦਾ ਸਟੇ ਹੁੰਦਾ ਤੇ ਉੱਥੋਂ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਦੇ ਲਾਹੌਰ, ਕਾਬੁਲ, ਅਫਗਾਨਿਸਤਾਨ, ਈਰਾਨ, ਤੁਰਕੀ ਤੇ ਉਸ ਤੋਂ ਬਾਅਦ ਜਰਮਨੀ, ਆਸਟਰੀਆ, ਫਰਾਂਸ ਤੋਂ ਹੁੰਦੀ ਹੋਈ ਕਰੀਬ 7900 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਲੰਡਨ ਪਹੁੰਚਦੀ ਹੁੰਦੀ ਸੀ। ਜਿਸ ਵੇਲੇ ਇਸ ਬੱਸ ਨੂੰ ਸਾਲ 1957 ਦੇ ਵਿੱਚ ਸ਼ੁਰੂ ਕੀਤਾ ਗਿਆ ਤਾਂ ਉਸ ਵਕਤ ਇਹਦਾ ਇੱਕ ਪਾਸੇ ਦਾ ਕਿਰਾਇਆ 85 ਪਾਉਂਡ ਰੱਖਿਆ ਗਿਆ ਸੀ। ਸਾਲ 1957 ਤੋਂ ਲੈ ਕੇ 1973 ਤੱਕ ਇਹ ਬੱਸ ਲਗਾਤਾਰ ਕਲਕੱਤੇ ਤੋਂ ਲੰਡਨ ਸਫ਼ਰ ਤੈਅ ਕਰਦੀ ਰਹੀ। ਸਾਲ 1973 ਵਿੱਚ ਇਸ ਬੱਸ ਨੂੰ ਬੰਦ ਕਰ ਦਿੱਤਾ ਗਿਆ। ਸ਼ੁਰੂ ਹੋਣ ਵੇਲੇ ਇਸ ਬੱਸ ਦਾ ਕਿਰਾਇਆ ਤਾਂ 85 ਪਾਉਂਡ ਹੁੰਦਾ ਸੀ, ਪਰ ਸਾਲ 1973 ਆਉਂਦੇ ਆਉਂਦੇ ਇਹ ਕਿਰਾਇਆ 145 ਪਾਉਂਡ ਹੋ ਗਿਆ, ਜੋ ਅੱਜ ਦੇ ਹਿਸਾਬ ਦੇ ਨਾਲ ਜੇਕਰ ਦੇਖੀਏ ਤਾਂ ਇਹ 14,000 ਰੁਪਏ ਦੇ ਕਰੀਬ ਪੈਸੇ ਬਣਦੇ ਹਨ। ਪਰ ਉਸ ਸਮੇਂ ਦੇ ਹਿਸਾਬ ਦੇ ਨਾਲ ਇਹ ਰਕਮ ਬਹੁਤ ਜ਼ਿਆਦਾ ਹੁੰਦੀ ਸੀ, ਜੋ ਹਰ ਕਿਸੇ ਦੇ ਵੱਸ ਦੀ ਗੱਲ ਵੀ ਨਹੀਂ ਸੀ। 145 ਪਾਉਂਡ ਦੇ ਵਿੱਚ ਖਾਣ ਪੀਣ ਦਾ ਖਰਚਾ, ਰਸਤੇ ਵਿੱਚ ਹੋਟਲਾਂ ਵਿੱਚ ਰੁਕਣ ਦਾ ਖਰਚਾ ਵੀ ਸ਼ਾਮਲ ਹੁੰਦੇ ਸਨ। ਤੁਹਾਨੂੰ ਦੱਸ ਦਈਏ ਕਿ ਇਹ ਬੱਸ ਕੁਝ ਗਿਣੇ ਮੱਥੇ ਸ਼ਹਿਰਾਂ ਵਿੱਚ ਹੀ ਜਾ ਕੇ ਰੁਕਦੀ ਸੀ, ਜਿਵੇਂ ਕਲਕੱਤੇ ਤੋਂ ਚੱਲ ਕੇ ਦਿੱਲੀ ਤੇ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ, ਕਾਬੁਲ, ਇਸਤਾਨਬੁਲ ਆਦਿ ਸ਼ਹਿਰਾਂ ਵਿੱਚ ਹੀ ਜਾ ਕੇ ਰੁਕਦੀ। ਇਹ ਸਾਰੇ ਸ਼ਹਿਰ ਹੀ ਹੁੰਦੇ ਸਨ ਜਿਨ੍ਹਾਂ ਵਿੱਚੋਂ ਹੀ ਯਾਤਰੀ ਕੋਈ ਖਰੀਦਦਾਰੀ ਕਰ ਸਕਦੇ ਸਨ, ਕਿਉਂਕਿ ਬੱਸ ਨੂੰ ਕਲਕੱਤੇ ਤੋਂ ਲੰਡਨ ਪਹੁੰਚਣ ਦੇ ਵਿੱਚ 48 ਤੋਂ 50 ਦਿਨ ਲੱਗ ਜਾਂਦੇ ਸਨ। ਇੰਨੇ ਦਿਨਾਂ ਵਿੱਚ ਯਾਤਰੀਆਂ ਨੂੰ ਜ਼ਰੂਰੀ ਸਮਾਨ ਖਰੀਦਣ ਵਾਸਤੇ ਖਰੀਦਦਾਰੀ ਕਰਨੀ ਹੀ ਪੈਂਦੀ ਸੀ। ਇਸੇ ਕਰਕੇ ਹੀ ਇਹ ਬੱਸ ਇਹਨਾਂ ਖਾਸ ਮਿੱਥੇ ਹੋਏ ਸ਼ਹਿਰਾਂ ਵਿੱਚ ਹੀ ਜਾ ਕੇ ਰੁਕਦੀ। ਇਸ ਬੱਸ ਦੇ ਰੂਟ ਬਾਰੇ ਜੇਕਰ ਵਿਸਤਾਰ ਨਾਲ ਗੱਲ ਕਰੀਏ ਤਾਂ ਇਹ ਬੱਸ ਕਲਕੱਤੇ ਤੋਂ ਚੱਲ ਕੇ ਬਨਾਰਸ, ਇਲਾਹਾਬਾਦ, ਆਗਰਾ, ਦਿੱਲੀ, ਅੱਗੇ punjab ਵਿੱਚ ਦਾਖਲ ਹੁੰਦੀ ਤੇ ਫਿਰ ਅੰਮ੍ਰਿਤਸਰ ਵਾਹਗਾ ਬਾਰਡਰ ਨੂੰ ਕ੍ਰਾਸ ਕਰਕੇ ਲਾਹੌਰ, ਰਾਵਲਪਿੰਡੀ ਪਹੁੰਚਦੀ। ਰਾਵਲਪਿੰਡੀ ਤੋਂ ਅੱਗੇ ਅਫਗਾਨਿਸਤਾਨ ਦੇ ਸ਼ਹਿਰ ਕਾਬੁਲ, ਕੰਧਾਰ ਤੇ ਹਿਰਾਤ ਤੋਂ ਹੁੰਦੀ ਹੋਈ ਈਰਾਨ ਪਹੁੰਚਦੀ, ਜਿੱਥੋਂ ਈਰਾਨ ਦੇ ਸ਼ਹਿਰ ਤਹਿਰਾਨ ਵਿੱਚੋਂ ਲੰਘ ਕੇ ਤੁਰਕੀ ਦੇ ਸ਼ਹਿਰ ਅੰਕਾਰਾ ਦੇ ਇਸਤਾਨਬੁਲ ਤੋਂ ਬਲਗਾਰੀਆ ਦੇ ਸੋਫੀਆ ਸ਼ਹਿਰ ਜਾਂਦੀ। ਇੱਥੋਂ ਯੁਗੋਸਲੋਵਾਕੀਆ ਦੇ ਵਿੱਚੋਂ ਦੀ ਲੰਘਦੀ ਹੋਈ ਆਸਟਰੀਆ ਦੇ ਸ਼ਹਿਰ ਵਿਆਨਾ ਤੋਂ ਸਾਲਸਬਰਗ ਪਹੁੰਚਦੀ ਤੇ ਇਸ ਤੋਂ ਬਾਅਦ ਜਰਮਨੀ ਦੇਸ਼ ਆਉਂਦਾ। ਅੱਗੇ ਬੈਲਜੀਅਮ ਦੇਸ਼ ਦੀ ਵਰਗ ਪੋਰਟ ਵਿੱਚੋਂ ਲੰਘ ਕੇ ਅਖੀਰ ਇੰਗਲੈਂਡ ਦੇ ਸ਼ਹਿਰ ਲੰਡਨ ਜਾ ਕੇ ਰੁਕਦੀ। ਅਲਬਰਟ ਟਰੈਵਲ ਦੇ ਨਾਮ ਨਾਲ ਜਾਣੀ ਜਾਂਦੀ ਇਸ ਬੱਸ ਦੇ ਵਿੱਚ ਜਿੰਨੀਆਂ ਸਹੂਲਤਾਂ ਤੁਹਾਨੂੰ ਦੱਸੀਆਂ ਹਨ, ਉਸ ਤੋਂ ਬਹੁਤ ਸਾਰੀਆਂ ਸਹੂਲਤਾਂ ਇਸ ਤੋਂ ਵੱਧ ਮਿਲਦੀਆਂ ਸਨ, ਜਿਵੇਂ ਕਿ ਰੇਡੀਓ, ਪੱਖਾ, ਸਲੂਨ, ਕਿਤਾਬਾਂ ਪੜ੍ਹਨ ਵਾਸਤੇ ਅਤੇ ਬੱਸ ਤੋਂ ਬਾਹਰ ਦਾ ਨਜ਼ਾਰਾ ਵੇਖਣ ਵਾਸਤੇ ਇੱਕ ਵਿਸ਼ੇਸ਼ ਬਾਲਕੋਨੀ ਵੀ ਬਣਾਈ ਗਈ ਸੀ। ਯਾਤਰੀਆਂ ਦੇ ਸਫ਼ਰ ਦੇ ਦੌਰਾਨ ਉਹਨਾਂ ਦੇ ਬੈਠਣ ਅਤੇ ਸੌਣ ਦੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਅਲਬਰਟ ਟਰੈਵਲ ਬੱਸ ਨੇ ਜੋ ਆਪਣੇ ਇਸ਼ਤਿਹਾਰ ਛਪਵਾਏ ਸਨ, ਉਹਨਾਂ ਉੱਤੇ ਇਹਨਾਂ ਸਾਰੀਆਂ ਸਹੂਲਤਾਂ ਨੂੰ ਛਾਪਿਆ ਹੁੰਦਾ ਸੀ। ਇਸ ਬੱਸ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਯਾਤਰੀਆਂ ਨੂੰ ਸਾਰੀਆਂ ਘਰ ਵਰਗੀਆਂ ਸੁੱਖ ਸਹੂਲਤਾਂ ਮਿਲਣਗੀਆਂ। ਅਲਬਰਟ ਟਰੈਵਲ ਬੱਸ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਇੱਕ ਹੋਰ ਸਹੂਲਤ ਮਿਲਦੀ ਸੀ ਕਿ ਜਦੋਂ ਇਹ ਬੱਸ ਅੰਮ੍ਰਿਤਸਰ ਵਾਹਗਾ ਬਾਰਡਰ ਤੇ ਆਉਂਦੀ ਤਾਂ ਅੱਗੋਂ ਜੇਕਰ ਕਿਸੇ ਕਾਰਨ ਕਰਕੇ ਵਾਹਗਾ ਬਾਰਡਰ ਬੰਦ ਹੁੰਦਾ ਤਾਂ ਯਾਤਰੀਆਂ ਨੂੰ ਹਵਾਈ ਜਹਾਜ਼ ਰਾਹੀਂ ਬਾਰਡਰ ਪਾਰ ਕਰਾ ਕੇ ਪਾਕਿਸਤਾਨ ਭੇਜਿਆ ਜਾਂਦਾ ਸੀ। ਸੋ ਇਸ ਤਰ੍ਹਾਂ ਇਸ ਬੱਸ ਨੇ ਕਲਕੱਤੇ ਤੋਂ ਲੰਡਨ ਤੱਕ ਕਈ ਸਾਲਾਂ ਤੱਕ 15 ਯਾਤਰਾਵਾਂ ਕੀਤੀਆਂ। ਕਈ ਵਰ੍ਹਿਆਂ ਦੀਆਂ ਸੇਵਾਵਾਂ ਤੋਂ ਬਾਅਦ ਇਹ ਬੱਸ ਅਖੀਰ ਇੱਕ ਬ੍ਰਿਟਿਸ਼ ਯਾਤਰੀ ਨੇ 1968 ਦੇ ਵਿੱਚ ਖਰੀਦ ਲਈ ਤੇ ਇਸ ਨੂੰ ਮੋਬਾਈਲ ਘਰ ਦਾ ਨਾਮ ਦੇ ਦਿੱਤਾ ਗਿਆ। ਉਸੇ ਸਾਲ ਇਸ ਬ੍ਰਿਟਿਸ਼ਰ ਨੇ ਕਲਕੱਤੇ ਤੋਂ ਲੰਡਨ ਤੇ ਲੰਡਨ ਤੋਂ ਸਿਡਨੀ 16,000 ਕਿਲੋਮੀਟਰ ਦਾ ਇੱਕ ਨਵਾਂ ਰੂਟ ਸ਼ੁਰੂ ਕੀਤਾ ਅਤੇ 15 ਹੋਰ ਯਾਤਰੀਆਂ ਦੇ ਨਾਲ ਉਹ ਸਿਡਨੀ ਵੱਲ ਰਵਾਨਾ ਹੋ ਗਿਆ। ਸੋ ਇੰਨੇ ਸਾਲ ਲੋਕਾਂ ਨੂੰ ਕਲਕੱਤੇ ਤੋਂ ਲੰਡਨ ਪਹੁੰਚਾਉਣ ਤੋਂ ਬਾਅਦ 1973 ਦੇ ਵਿੱਚ ਇਹ ਬੱਸ ਸੇਵਾ ਬੰਦ ਹੋ ਗਈ। ਅੱਜ ਵੀ ਸਮੇਂ-ਸਮੇਂ ਤੇ ਇਸ ਬੱਸ ਦੀਆਂ ਤਸਵੀਰਾਂ, ਟਿਕਟਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਸੋ ਦੋਸਤੋ, ਇਹ ਸੀ ਕਲਕੱਤੇ ਤੋਂ ਲੰਡਨ ਜਾਣ ਵਾਲੀ ਵਿਸ਼ੇਸ਼ ਬੱਸ ਦੀ ਕਹਾਣੀ, ਜੋ punjab ਦੇ ਵਿੱਚੋਂ ਵੀ ਲੰਘ ਕੇ ਜਾਂਦੀ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਜੇਕਰ ਤੁਸੀਂ ਵੀ ਇਸ ਬੱਸ ਨੂੰ ਦੁਬਾਰਾ ਸ਼ੁਰੂ ਹੁੰਦੇ ਦੇਖਣਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।